ਅੱਜ ਅਸੀਂ ਉਪ ਚੇਅਰਮੈਨ ਰਾਜ ਸਭਾ ਤੇ ਸੰਸਦੀ ਮੰਤਰੀ ਸਾਹਿਬ ਨੂੰ ਅਸੀਂ ਲੈਟਰ ਲਿਖਿਆ ਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਜਿੱਦਣ ਦਾ ਸੈਸ਼ਨ ਚੱਲਿਆ, ਸਾਡਾ ਜਿਹੜਾ ਇਹ ਸੈਸ਼ਨ ਆ, ਇਹ ਚੱਲ ਨਹੀਂ ਰਿਹਾ। ਇਹਦੇ ਵਿੱਚ ਜ਼ੀਰੋ ਆਵਰ ਤਾਂ ਬਿਲਕੁਲ ਨਹੀਂ ਚੱਲਿਆ, ਫਿਰ ਕੁਐਸਚਨ ਆਵਰ, ਸਪੈਸ਼ਲ ਮੈਂਸ਼ਨ ਤੇ ਲਗਾਤਾਰ ਜਿਹੜਾ ਹੈਗਾ ਸਮੇਂ ਦੀ ਬਰਬਾਦੀ ਹੋ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਇੱਕ ਮਿੰਟ ਦਾ ਜਿਹੜਾ ਹੈਗਾ ਤਕਰੀਬਨ ਢਾਈ ਲੱਖ ਖਰਚਾ ਜਿਹੜਾ ਹੈਗਾ ਇੱਕ ਸੰਸਦ ਨੂੰ ਚਲਾਉਣ ਵਾਸਤੇ ਖਰਚ ਹੁੰਦਾ, ਤੇ ਉਹ ਢਾਈ ਲੱਖ ਦੇ ਨਾਲ ਤੁਸੀਂ ਸਮਝ ਲਓ ਕਿ ਦਸ Crore ਰੁਪਏ ਦਾ ਰੋਜ਼ ਦਾ ਨੁਕਸਾਨ ਹੁੰਦਾ। ਜੇ ਦਸ ਦਿਨ ਨਹੀਂ ਕੰਮ ਚੱਲਿਆ ਤੇ ਸਮਝ ਲਓ ਦਸ Crore ਦਾ ਨੁਕਸਾਨ ਲੋਕਾਂ ਦਾ ਹੋ ਰਿਹਾ। ਉਹ ਪੈਸਾ ਲੋਕਾਂ ਦੀ ਦੇ ਟੈਕਸ ਦਾ ਪੈਸਾ, ਲੋਕਾਂ ਦੀ ਕਮਾਈ ਦਾ ਪੈਸਾ, ਜਿਹੜਾ ਸੰਸਥਾ ਨੂੰ ਤਨਖਾਹਾਂ ਜਾਂਦੀਆਂ, ਸਾਰੇ ਸਾਰਾ ਕੁਝ ਮਿਲ ਰਿਹਾ, ਇਹ ਸਾਰੇ ਲੋਕਾਂ ਦਾ ਪੈਸਾ ਤੇ ਲੋਕਾਂ ਲਈ ਇੱਥੇ ਕੰਮ ਹੋਣਾ ਚਾਹੀਦਾ। ਸੰਸਦ ਲੋਕਾਂ ਵਾਸਤੇ ਆ, ਸੋ ਇੱਥੇ ਲੋਕਾਂ ਦੇ ਜਿਹੜੇ ਉਹ ਮਸਲੇ ਆ ਉਹ ਵਿਚਾਰੇ ਜਾਣੇ ਚਾਹੀਦੇ ਆ, ਉਹਨਾਂ ਦੇ ਉੱਤੇ ਸੰਜੀਦਗੀ ਨਾਲ ਚਰਚਾ ਹੋਣੀ ਚਾਹੀਦੀ ਹੈ।